ਅਭਿਆਸ। ਪਾਠ 9, ਆਪਾਂ ਭਾਈ ਭਾਈ ਸਾਰੇ। ਬਹੁ ਵਿਕਲਪੀ ਪ੍ਰਸ਼ਨ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਲਈ ਦਿੱਤੇ ਗਏ ਵਿਕਲਪਾਂ ਵਿੱਚੋਂ ਸਹੀ ਵਿਕਲਪ ਦੀ ਚੋਣ ਕਰੋ। ਊੜਾ, ਭਾਈ ਸ਼ਬਦ ਦਾ ਕੀ ਅਰਥ ਹੈ? ਨੰਬਰ 1 ਆਦਮੀ, ਨੰਬਰ 2 ਭਰਾ, ਨੰਬਰ 3 ਦੁਸ਼ਮਣ, ਨੰਬਰ 4 ਗੁਆਂਢੀ। ਸਹੀ ਜਵਾਬ ਹੈ ਭਰਾ। ਐੜਾ, ਪੰਜਾਬੀ ਬੋਲੀ ਕਿਹੋ ਜਿਹੀ ਬੋਲੀ ਹੈ? ਨੰਬਰ 1 ਮਿੱਠੀ ਅਤੇ ਪਿਆਰੀ, ਨੰਬਰ 2 ਕੌੜੀ, ਨੰਬਰ 3 ਰੁੱਖੀ, ਨੰਬਰ 4 ਔਖੀ। ਸਹੀ ਜਵਾਬ ਹੈ ਨੰਬਰ 1 ਮਿੱਠੀ ਅਤੇ ਪਿਆਰੀ। ਈੜੀ, ਪੰਜਾਬੀ ਮੁੰਡੇ ਕਿਹੜਾ ਨਾਚ ਨੱਚਦੇ ਹਨ? ਨੰਬਰ 1 ਗਿੱਧਾ, ਨੰਬਰ 2 ਕਿੱਕਲੀ, ਨੰਬਰ 3 ਡਿਸਕੋ, ਨੰਬਰ 4 ਭੰਗੜਾ। ਸਹੀ ਜਵਾਬ ਹੈ ਭੰਗੜਾ। ਸੱਸਾ, ਸਾਨੂੰ ਆਪਸ ਵਿੱਚ ਕਿਵੇਂ ਰਹਿਣਾ ਚਾਹੀਦਾ ਹੈ? ਨੰਬਰ 1 ਲੜ ਝਗੜ ਕੇ, ਨੰਬਰ 2 ਰਲ ਮਿਲ ਕੇ, ਨੰਬਰ 3 ਗੁੱਸੇ ਹੋ ਕੇ, ਨੰਬਰ 4 ਨਫ਼ਰਤ ਨਾਲ। ਸਹੀ ਜਵਾਬ ਹੈ ਰਲ ਮਿਲ ਕੇ। ਸ਼ਬਦਾਂ ਦੀ ਖੇਡ। ਨੰਬਰ 2, ਹੇਠ ਲਿਖੇ ਸ਼ਬਦਾਂ ਦੇ ਸਮਾਨ ਲੈਆਤਮਕ ਸ਼ਬਦ ਲਿਖੋ। ਭਾਈ, ਖਾਈ, ਗੀਤ, ਰੀਤ, ਗਾਈਏ, ਪਾਈਏ, ਵਸਦਾ, ਹੱਸਦਾ, ਮਨ, ਤਨ। ਨੰਬਰ 3, ਪਾਠ ਦੇ ਆਧਾਰ ਤੇ ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਆਪਣੇ ਸ਼ਬਦਾਂ ਵਿੱਚ ਲਿਖੋ। ਊੜਾ, ਕਵਿਤਾ ਵਿੱਚ ਕਿਹੜੇ ਗੀਤ ਗਾਉਣ ਦੀ ਗੱਲ ਕੀਤੀ ਗਈ ਹੈ? ਪਿਆਰ ਦੇ ਗੀਤ ਗਾਉਣ ਦੀ ਗੱਲ ਕੀਤੀ ਗਈ ਹੈ। ਐੜਾ, ਪੰਜਾਬ ਵਾਸੀਆਂ ਦੀ ਮਾਂ ਬੋਲੀ ਕਿਹੜੀ ਹੈ ਅਤੇ ਇਹ ਕਿਸ ਨਾਲ ਸ਼ਿੰਗਾਰੀ ਹੋਈ ਹੈ? ਮਾਂ ਬੋਲੀ ਪੰਜਾਬੀ ਹੈ ਤੇ ਇਹ ਗੀਤਾਂ ਨਾਲ ਸ਼ਿੰਗਾਰੀ ਹੈ। ਈੜੀ, ਪੰਜਾਬੀ ਮੁਟਿਆਰ ਅਤੇ ਪੰਜਾਬੀ ਗੱਭਰੂਆਂ ਦੇ ਲੋਕ ਨਾਚ ਕਿਹੜੇ-ਕਿਹੜੇ ਹਨ? ਮੁਟਿਆਰਾਂ ਗਿੱਧਾ ਅਤੇ ਗੱਭਰੂ ਭੰਗੜੇ ਦਾ ਨਾਚ ਕਰਦੇ ਹਨ। ਸੱਸਾ, ਹਿੰਦੂ, ਮੁਸਲਿਮ, ਸਿੱਖ ਅਤੇ ਈਸਾਈ ਦਾ ਆਪਸ ਵਿੱਚ ਕਿਹੋ ਜਿਹਾ ਰਿਸ਼ਤਾ ਹੈ? ਇਹਨਾਂ ਦਾ ਆਪਸ ਵਿੱਚ ਭਾਈ-ਭਾਈ ਦਾ ਰਿਸ਼ਤਾ ਹੈ। ਨੰਬਰ 4, ਹੇਠ ਲਿਖੀਆਂ ਕਵੀ ਸਤਰਾਂ ਪੂਰੀਆਂ ਕਰੋ। ਨੰਬਰ 1, ਹੱਸੀਏ ਨੱਚੀਏ ਟੱਪੀਏ ਇਕੱਠੇ, ਗਿੱਧੇ ਭੰਗੜੇ ਪਾਈਏ। ਨੰਬਰ 2, ਇਹ ਹੈ ਮਨ ਨੂੰ ਮੋਹਣੀ ਬੋਲੀ, ਗੀਤਾਂ ਨਾਲ ਸ਼ਿੰਗਾਰੀ। ਨੰਬਰ 3, ਹਿੰਦੂ, ਮੁਸਲਿਮ, ਸਿੱਖ, ਈਸਾਈ, ਭਾਈ ਭਾਈ ਸਾਰੇ। ਨੰਬਰ 5, ਹੇਠ ਲਿਖੇ ਸ਼ਬਦਾਂ ਦੇ ਸਹੀ ਵਿਰੋਧੀ ਸ਼ਬਦ ਚੁਣ ਕੇ ਲਿਖੋ। ਨੰਬਰ 1 ਪਿਆਰ, ਪਿਆਰ ਦਾ ਵਿਰੋਧੀ ਸ਼ਬਦ ਹੈ ਨਫ਼ਰਤ। ਨੰਬਰ 2 ਹੱਸਣਾ, ਹੱਸਣਾ ਦਾ ਵਿਰੋਧੀ ਸ਼ਬਦ ਹੈ ਰੋਣਾ। ਨੰਬਰ 3 ਮਿੱਠੀ, ਕੌੜੀ, ਜਿਹਨੂੰ ਕਿ ਅਸੀਂ ਖੱਟੀ ਵੀ ਕਹਿੰਦੇ ਹਾਂ।
ਨੰਬਰ 4, ਸੁੱਖ ਦਾ ਵਿਰੋਧੀ ਸ਼ਬਦ ਹੈ ਦੁੱਖ। ਨੰਬਰ 5, ਵਸਣਾ ਦਾ ਵਿਰੋਧੀ ਸ਼ਬਦ ਹੈ ਉਜੜਨਾ, ਯਾਨੀ ਕਿ ਡਿਸਟਰੋਏ ਹੋ ਜਾਣਾ, ਖਤਮ ਹੋ ਜਾਣਾ, ਜਿਸ ਨੂੰ ਕਿ ਅਸੀਂ ਕਹਿੰਦੇ ਹਾਂ। ਧੰਨਵਾਦ।